ਕਿਹੜਾ ਪਿੰਡ ਆ ਜੀ?
ਬੁੱਘੀਪੁਰਾ ਜੀ।
ਠੀਕ ਆ। ਕਿੰਨੇ ਜਾਨਵਰ ਲੈ ਕੇ ਆਏ ਜੀ?
ਇਹ ਚਾਰ ਜਾਨਵਰ ਨੇ।
ਠੀਕ ਹੈ ਜੀ। ਬਾਕੀ ਆਪਣੇ ਹੋਰ ਬੰਦੇ ਆ?
ਤਿੰਨ ਆ ਖੜੇ ਜੀ।
ਠੀਕ ਆ, ਤਿੰਨ ਆ ਖੜੇ, ਤਿੰਨੇ ਹੀ ਬੱਕਰੇ।
ਇਹ ਤਿੰਨੇ ਹੀ ਬੱਕਰੇ ਆ ਵੀ।
ਇੱਕ ਆਹ।
ਇੱਕ ਆਹ ਵਾ, ਦੋ ਇਹਦੇ ਬੱਚੇ ਆ ਉਹਦੇ, ਇੱਕ ਆਹ ਡੱਬਾ ਆ ਤੇ ਇੱਕ ਉਹ ਕਾਲਾ।
ਇਹਦਾ ਕੱਦ ਕਿੰਨਾ ਹੀ?
ਇਹਦਾ ਕੱਦ ਹੋਊਗਾ ਜੀ ਘੱਟੋ ਘੱਟ ਕੋਈ ਦੇਖ ਲਓ ਵੀ ਅਠੱਤੀ ਅਠੱਤੀ ਦੇ ਲਗਭਗ, ਅਠੱਤੀ ਕੇ ਇੰਚ ਦੇ।
ਠੀਕ ਆ। ਕੀ ਮੰਗ ਆ ਜੀ ਇਹਦੀ?
ਇਹਦਾ ਜੀ ਤੀਹ ਹਜ਼ਾਰ ਰੁਪਏ।
ਤੀਹ ਹਜ਼ਾਰ ਰੁਪਇਆ। ਆ ਦੇਖ ਲਓ ਮਿੱਤਰੋ ਬੱਕਰਾ ਬਾਈ, ਤੀਹ ਹਜ਼ਾਰ ਰੁਪਇਆ ਮੰਗ ਆ ਬੱਕਰੇ ਦੀ। ਕਿੰਨੇ ਦੰਦ ਆ ਜੀ ਇਹ?
ਹੈ ਜੀ?
ਕਿੰਨੇ ਦੰਦ?
ਇਹਦਾ ਭਾਈ ਮੈਂ ਵੇਖਿਆ ਨੀ ਕਿ ਦੰਦਾਂ ਦਾ ਪੂਰਾ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂ,
ਪੁਰਾਣੇ ਰੱਖਦੇ ਹੋ ਹੁਣ ਹੀ ਰੱਖਣ ਲੱਗੇ ਜੀ?
ਇਹਨੂੰ ਹੋ ਗਿਆ ਜੀ ਘੱਟੋ ਘੱਟ ਦਸ ਬਾਰਾਂ ਸਾਲ ਹੋ ਗਏ ਤੁਹਾਨੂੰ।
ਆਪਣੇ ਕੋਲ ਹੀ ਆ।
ਹਾਂ,
ਠੀਕ ਆ ਜੀ। ਵੇਚਦੇ ਆ ਬਾਈ। ਹੁਣ ਦੇਖ ਲਓ ਤਿੰਨ ਬੱਕਰੇ ਉਧਰ, ਉਹਨਾਂ ਦਾ ਕੀ ਮੰਗ ਹੈ ਜੀ ਤਿੰਨਾਂ ਦਾ?
ਇਹਦਾ ਚਿੱਟੇ ਦਾ ਹੈਗਾ ਜੀ ਤੇਰਾਂ ਹਜ਼ਾਰ ਰੁਪਈਆ ਤੇ ਇਹਦਾ ਵੀ ਬਾਰਾਂ ਕੁ ਹਜ਼ਾਰ ਆ ਡੱਬੇ ਦਾ ਵਾ, ਗਿਆਰਾਂ ਬਾਰਾਂ ਉਹਦਾ ਕਾਲੇ ਦਾ।
ਹਾਂਜੀ, ਠੀਕ ਆ ਜੀ, ਠੀਕ ਆ ਜੀ। ਦੇਖ ਲਓ ਬਾਈ, ਜੇ ਕਿਸੇ ਨੇ ਲੈਣਾ ਵਾ ਕਰ ਲਿਓ ਕਨੈਕਟ, ਬਾਈ ਦਾ ਨੰਬਰ ਪਾਵਾਂਗੇ।
ਇਹ ਬਾਈ ਪੰਦਰਾਂ।